ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ। ਇਹ ਸਾਡਾ ਪਹਿਲਾ ਬਲੌਗ ਹੈ ਤੇ ਅੱਜ ਅਸੀਂ ਸਮੁੰਦਰ ਤੇ ਚੱਲੇ ਸੀ ਤੇ ਸੋਚਿਆ ਤੁਹਾਨੂੰ ਵੀ ਸਮੁੰਦਰ ਦੀ ਸੈਰ ਕਰਾਈਏ। ਜੇਕਰ ਬਲੌਗ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.
ਇਹ ਆ ਸਾਡੇ ਪਿੰਡ ਦਾ ਮੇਨ ਰੋਡ ਤੇ ਆਲੇ ਦੁਆਲੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਦਰਖਤ ਲਾਏ ਹੋਏ ਆ, ਕੋਈ ਫਰੂਟ ਦੇ ਜਾਂ ਕੁਛ ਹੋਰ ਵੀ। ਤੇ ਇੱਕ ਗੱਲ ਹੋਰ, ਇੱਥੇ ਨਾ ਘਰਾਂ ਦੇ ਵਿੱਚ ਤਕਰੀਬਨ ਹਰ ਘਰ ਦੇ ਵਿੱਚ ਅੰਟੀਨੇ ਹੈਗੇ ਆ। ਇੰਡੀਆ ਦੇ ਵਿੱਚ ਤਾਂ ਹੁਣ ਇਹ ਖਤਮ ਹੀ ਹੋ ਚੁੱਕੇ ਆ, ਪਰ ਇੱਥੇ ਹੈਗੇ ਆ। ਆਹ ਦੇਖੋ ਤੁਸੀਂ, ਤੇ ਐਦਾਂ ਦੇ ਇੱਥੇ ਘਰ ਆ। ਆ ਆਲਾ ਦੁਆਲਾ ਦੇਖੋ, ਹਰ ਘਰ ਦੇ ਵਿੱਚ ਇਹਨਾਂ ਨੇ ਨਾ ਬਹੁਤ ਜ਼ਿਆਦਾ ਗਰੀਨਰੀ ਕੀਤੀ ਹੋਈ ਆ, ਜਾਂ ਬੇਲਾਂ, ਦਰਖਤ, ਕੁਛ ਨਾ ਕੁਛ ਸਭ ਨੇ ਲਗਾਇਆ ਹੋਇਆ ਆ। ਤੇ ਸਾਡੇ ਘਰ ਤੋਂ ਸਿਰਫ ਪੰਜ ਕੁ ਮਿੰਟ ਹੀ ਸਮੁੰਦਰ ਜਾਣ ਨੂੰ ਲੱਗਦੇ ਆ ਤੇ ਅਸੀਂ ਸਮੁੰਦਰ 'ਤੇ ਪਹੁੰਚ ਗਏ ਆ। ਆਹ ਦੇਖੋ, ਇੱਕ ਪੁਲ ਆਉਂਦਾ ਰਸਤੇ ਦੇ ਵਿੱਚ, ਉੱਪਰੋਂ ਟ੍ਰੇਨ ਜਾਂਦੀ ਆ ਤੇ ਬਸ ਹੁਣ ਆਪਾਂ ਪਹੁੰਚ ਗਏ ਆ ਸਮੁੰਦਰ 'ਤੇ। ਸਮੁੰਦਰ 'ਤੇ ਸਨਸੈਟ ਦਾ ਨਜ਼ਾਰਾ ਬਹੁਤ ਵਧੀਆ ਸੀ। ਅਸੀਂ ਸ਼ਾਮ ਦੇ ਟਾਈਮ ਹੀ ਚੱਲੇ ਆ ਤੇ ਸੂਰਜ ਡੁੱਬਣ ਵਾਲਾ ਸੀ ਤੇ ਵਧੀਆ ਲੱਗਦਾ ਆ, ਸ਼ਾਂਤੀ ਆ ਸਮੁੰਦਰ 'ਤੇ ਵੀ।
ਗਰਮੀ ਵਿੱਚ ਕਿੰਨੀ ਰੌਣਕ ਹੁੰਦੀ, ਹੁਣ ਦੇਖ ਲਾ ਸੁੰਨਸਾਨ ਪਿਆ।
ਜਦੋਂ ਗਰਮੀਆਂ ਹੁੰਦੀਆਂ ਨਾ, ਫਿਰ ਇੱਥੇ ਬਹੁਤ ਰੌਣਕ ਹੁੰਦੀ ਆ, ਹੁਣ ਤਾਂ ਨਹੀਂ ਹੈਗੀ। ਗਰਮੀਆਂ 'ਚ ਦੂਸਰੀ ਸਾਈਡ ਦੇ ਲੋਕ ਇੱਥੇ ਕਾਫੀ ਆਉਂਦੇ ਆ ਆਪਣੀਆਂ ਛੁੱਟੀਆਂ ਇੰਜੋਏ ਕਰਨ। ਹੁਣ ਤੇ ਸਿਰਫ ਪਿੰਡ ਦੇ ਲੋਕ ਹੀ ਹੁੰਦੇ ਆ,
ਭਾਈਆਂ ਬਣ ਕੇ
ਹੈਂ।
ਜੇ ਭਾਈਆਂ ਬਣ ਕੇ ਜਾਂਦੇ ਤਾਂ ਭੀੜ
ਹੋਰ ਨਹੀਂ ਕੋਈ ਵੀ ਹੁੰਦਾ। ਆਹ ਸਮੁੰਦਰ ਦਾ ਆਲਾ ਦੁਆਲਾ ਆ, ਘਰ ਆ ਜਿਹੜੇ ਉਹ ਵੀ ਖਾਲੀ ਆ ਹੁਣ ਇੱਥੇ। ਤੇ ਆਹ ਇੱਕ ਕਿਸ਼ਤੀ ਆ, ਦੇਖੋ ਇੱਦਾਂ। ਤੇ ਜਦੋਂ ਗਰਮੀਆਂ ਹੋਣੀਆਂ ਉਦੋਂ ਇੱਥੇ ਇੱਕ ਨਹੀਂ ਬਹੁਤ ਜ਼ਿਆਦਾ ਕਿਸ਼ਤੀਆਂ ਹੁੰਦੀਆਂ ਆ। ਲੋਕ ਸਮੁੰਦਰ ਦੇ ਕੰਢੇ 'ਤੇ ਬੈਠੇ ਹੁੰਦੇ ਆ ਤੇ ਆਪਣਾ ਇੰਜੋਏ ਕਰਦੇ ਆ, ਹੈ ਨਾ। ਤੇ ਹੁਣ ਨਹੀਂ ਹੈਗਾ, ਹੁਣ ਤੇ ਬਸ ਆਹ ਸਮੁੰਦਰ ਦੇ ਜਿਹੜਾ ਆਲੇ ਦੁਆਲੇ ਦੀ ਜਗ੍ਹਾ ਨਾ, ਉਹ ਕਾਫੀ ਖਾਲੀ ਆ, ਇੱਦਾਂ ਰੇਤਾ ਰੇਤਾ ਹੀ ਆ। ਤੇ ਇੱਕ ਸਾਈਡ 'ਤੇ ਸਮੁੰਦਰ ਆ, ਦੂਸਰੀ ਜਗ੍ਹਾ ਇੱਦਾਂ ਕਾਫੀ ਖਾਲੀ ਆ। ਤੇ ਉਹ ਤੋਂ ਪਿੱਛੇ ਕੱਚਾ ਰਸਤਾ ਆ ਜਿੱਥੋਂ ਆਪਾਂ ਆਉਂਦੇ ਜਾਂਦੇ ਆ। ਤੇ ਬਸ ਇਹੀ ਆ। ਤੇ ਹੁਣ ਆਪਾਂ ਇੱਥੇ ਵਧੀਆ ਲੱਗਦਾ, ਸ਼ਾਂਤੀ ਜਿਹੀ ਹੁੰਦੀ ਆ, ਹੈ ਨਾ, ਬਸ ਪਾਣੀ ਦੀਆਂ ਹੀ ਆਵਾਜ਼ਾਂ ਹੁੰਦੀਆਂ, ਹੋਰ ਕੁਛ ਨਹੀਂ। ਤੇ ਬਸ ਦੇਖ ਲਿਆ ਸਮੁੰਦਰ, ਹੁਣ ਅਸੀਂ ਘਰ ਚੱਲਦੇ ਹਾਂ। ਤੇ ਬਸ ਇੰਨਾ ਕੁ ਅੱਜ ਦਾ ਸਾਡਾ ਬਲੌਗ ਸੀ।